ਪੋਜੀਸ਼ਨ ਦੀ ਗੱਲ ਕਰਨੀ ਆ, ਸੌਣ ਦੀ ਕਿਹੜੀ ਪੋਜੀਸ਼ਨ ਸਹੀ ਆ, ਕਿਉਂਕਿ ਬਹੁਤ ਲੋਕ ਸਹੀ ਪੋਜੀਸ਼ਨ 'ਚ ਨਹੀਂ ਸੌਂਦੇ। ਜੇ ਤਾਂ ਆਪਾਂ ਸਵੇਰੇ ਪੂਰੇ ਤਕੜੇ ਉੱਠਦੇ ਆ, ਐਨਰਜੀ 'ਚ ਉੱਠਦੇ ਆ, ਦਿਮਾਗ ਵਧੀਆ ਕੰਮ ਕਰਦਾ, ਤਾਂ ਫਿਰ ਤਾਂ ਓਕੇ ਆ। ਜੇ ਗੜਬੜ ਆ ਤੁਹਾਨੂੰ, ਤਾਂ ਸਮਝ ਲਓ ਕਿ ਤੁਹਾਡੀ ਸਲੀਪ ਦੀ ਕੁਆਲਿਟੀ ਗੁੱਡ ਨਹੀਂ। ਜਿੱਥੇ ਪੋਜੀਸ਼ਨ ਦੀ ਗੱਲ ਆ, ਉੱਥੇ ਦੋ ਚੀਜ਼ਾਂ ਨੇ। ਇੱਕ ਤਾਂ ਹਰ ਇੱਕ ਬੰਦਾ ਸਾਰੀ ਰਾਤ ਸੇਮ ਪੋਜੀਸ਼ਨ ਵਿੱਚ ਨਹੀਂ ਸੌਂਦਾ, ਕਿਉਂਕਿ ਬਾਡੀ ਆਪਣੇ ਕੰਫਰਟ ਦੇ ਹਿਸਾਬ ਨਾਲ ਜਿੱਥੇ ਉਹਨੂੰ ਰਿਲੈਕਸ ਲੱਗਦਾ, ਉੱਦਾਂ ਰਾਤ ਨੂੰ ਆਪਣੀ ਪੋਜੀਸ਼ਨ ਚੇਂਜ ਕਰਦੀ ਰਹਿੰਦੀ ਆ, ਕਿਉਂਕਿ ਸਰੀਰ ਲਈ ਸਭ ਤੋਂ ਜ਼ਿਆਦਾ ਕੰਫਰਟ ਜ਼ੋਨ ਆ, ਜਿੱਥੇ ਉਹਨੂੰ ਸਹੀ ਲੱਗਦਾ ਉਹਨੇ ਉੱਥੇ ਹੀ ਜਾ ਕੇ ਉੱਦਾਂ ਹੀ ਪੈਣਾ। ਸੋ ਤੁਹਾਡੇ ਲਈ ਉਹ ਬੈਸਟ ਆ ਮੰਨ ਲਓ, ਕਿਉਂਕਿ ਸਰੀਰ ਲਈ ਰਿਲੈਕਸ ਹੋ ਕੇ ਪੈਣਾ ਹੀ ਕਿੰਗ ਆ ਬੈਟਰ ਸਲੀਪ ਲਈ। ਪਰ ਕਈਆਂ ਨੂੰ ਸ਼ੋਲਡਰ ਪੇਨ, ਬੈਕ ਪੇਨ ਜਾਂ ਹੋਰ ਹੱਡੀਆਂ ਦੇ ਵਿੱਚ ਪੇਨ ਹੁੰਦੀ ਆ, ਹੋ ਸਕਦਾ ਕਿ ਉਹਨਾਂ ਦੀ ਇਹ ਚੀਜ਼ ਸੌਣ ਦੀ ਪੋਜੀਸ਼ਨ ਗਲਤ ਕਰ ਗਿਆ। ਜੇ ਪਹਿਲਾਂ ਹੀ ਇਹ ਪ੍ਰੋਬਲਮ ਹੈਗੀ ਆ, ਫਿਰ ਕੁਝ ਚੀਜ਼ਾਂ ਦਾ ਧਿਆਨ ਰੱਖਣਾ। ਫਿਰ ਟਰਾਈ ਕਰਨਾ ਤੁਸੀਂ ਕਿ ਸਿੱਧੇ ਪੈਣ ਦੀ ਟਰਾਈ ਕਰਨਾ, ਆਪਣੀ ਬੈਕ ਤੇ ਭਾਰ ਉੱਪਰ ਨੂੰ ਮੂੰਹ ਕਰਕੇ, ਜਿਵੇਂ ਆਪਾਂ ਨਾਰਮਲ ਪੋਜੀਸ਼ਨ 'ਚ ਸੌਂਦੇ ਆ। ਜੇ ਫਿਰ ਵੀ ਤੁਸੀਂ ਸਾਈਡ ਤੇ ਸੌਣਾ, ਤਾਂ ਆਪਣੇ ਗੋਡਿਆਂ ਦੇ ਵਿੱਚ ਕਈ ਲੋਕ ਸਿਰਹਾਣਾ ਰੱਖ ਕੇ ਵੀ ਸੌਂਦੇ ਨੇ, ਉਹਦੇ ਨਾਲ ਵੀ ਹੈਲਪ ਮਿਲਦੀ ਆ ਜੁਆਇੰਟ ਨੂੰ। ਤੇ ਜਿਨ੍ਹਾਂ ਨੂੰ ਸ਼ੋਲਡਰ ਦੀ ਪੇਨ ਆ, ਤਾਂ ਆਰਮ ਦੇ ਵਿੱਚ ਵੀ ਸਿਰਹਾਣਾ ਰੱਖ ਸਕਦੇ ਹੋ। ਸੋ ਬਾਕੀ ਉਹੀ ਪੋਜੀਸ਼ਨ ਬੈਸਟ ਆ ਜਿਹੜੀ ਪੋਜੀਸ਼ਨ ਦੇ ਵਿੱਚ ਤੁਸੀਂ ਘੋੜੇ ਵੇਚ ਕੇ ਜਵਾਕਾਂ ਵਾਂਗ ਸੌਂਦੇ ਹੋ।